ਜੇ ਮੈਂ ਆਖਾਂ ਕਿ ਅਸੀਂ ਇਹ ਸੁਧਾਰ ਲਿਆਏ ਹਾਂ ਤੇ ਸੱਚ ਨਹੀਂ ਹੋਵੇਗਾ। ਉਹਨਾਂ ਨੇ ਦੋ ਦਸੰਬਰ ਨੂੰ ਜਿਹੜਾ ਫੈਸਲਾ ਦਿੱਤਾ, ਤੁਸੀਂ ਸਾਰਿਆਂ ਨੇ ਉਹਦੇ ਵਿੱਚ ਦੇਖਿਆ ਟੈਲੀਵਿਜ਼ਨ ਦੇ ਵਿੱਚ ਕਿ ਉਹ ਸੁਖਬੀਰ ਕਿਹੜੇ ਢੰਗ ਨਾਲ ਹਾਂਜੀ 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 ਕਰਦਾ ਰਿਹਾ। ਸੁਖਬੀਰ ਦੀ ਬਦਕਿਸਮਤੀ ਕਿ ਕੁਝ ਦਿਨ ਬਾਅਦ ਉਹ ਕਹਿੰਦਾ ਟੈਲੀਵਿਜ਼ਨ ਦੇ ਵਿੱਚ ਕਿ ਭਾਈ ਹਾਂ, ਮੈਂ ਤਾਂ ਊਂ ਹੀ ਕਹਿ ਦਿੱਤਾ ਸੀ ਹਾਂ। ਮਤਲਬ ਉਹਨੇ ਤੌਹੀਨ ਕੀਤੀ ਅਕਾਲ ਤਖਤ ਦੀ। ਜੇ ਮੈਂ ਆਖਾਂ ਕਿ ਅਸੀਂ ਇਹ ਸੁਧਾਰ ਲਿਆਏ ਹਾਂ ਤੇ ਸੱਚ ਨਹੀਂ ਹੋਵੇਗਾ। ਇਹ ਸੁਧਾਰ ਰੱਬ ਆਪ ਲੈ ਕੇ ਆਇਆ ਹੈ। ਸਾਨੂੰ ਉਮੀਦ ਨਹੀਂ ਸੀ ਕਿ ਜਦੋਂ ਕੁਝ ਸੱਜਣ ਅਕਾਲੀ ਦਲ ਵਾਲੇ ਅਕਾਲ ਤਖਤ ਕੋਲ ਗਏ ਹੈ ਕਿ ਅਕਾਲ ਤਖਤ ਇਹੋ ਜਿਹੀ ਮਹਾਨ ਕਿਰਪਾ ਕਰਨਗੇ, ਉਹ ਸਮਝ ਜਾਣਗੇ ਕਿ ਬਈ ਧੜਕਨ ਅੱਜ ਪੰਜਾਬ ਦੇ ਸਿੱਖਾਂ ਨੂੰ ਕੀ ਹੈ। ਔਰ ਉਹ ਸਮਝਦੇ ਹੋਏ ਉਹਨਾਂ ਨੇ ਦੋ ਦਸੰਬਰ ਨੂੰ ਜਿਹੜਾ ਫੈਸਲਾ ਦਿੱਤਾ, ਤੁਸੀਂ ਸਾਰਿਆਂ ਨੇ ਉਹਦੇ ਵਿੱਚ ਦੇਖਿਆ ਟੈਲੀਵਿਜ਼ਨ ਦੇ ਵਿੱਚ ਕਿ ਉਹ ਸੁਖਬੀਰ ਕਿਹੜੇ ਢੰਗ ਨਾਲ ਹਾਂਜੀ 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 ਕਰਦਾ ਰਿਹਾ, ਹਰ ਗੁਨਾਹ ਨੂੰ ਮੰਨਿਆ। ਬਦਕਿਸਮਤੀ ਉਹਦੀ, ਸੁਖਬੀਰ ਦੀ ਬਦਕਿਸਮਤੀ ਕਿ ਕੁਝ ਦਿਨ ਬਾਅਦ ਉਹ ਕਹਿੰਦਾ ਟੈਲੀਵਿਜ਼ਨ ਦੇ ਵਿੱਚ ਕਿ ਭਾਈ ਹਾਂ, ਮੈਂ ਤਾਂ ਊਂ ਹੀ ਕਹਿ ਦਿੱਤਾ ਸੀ ਹਾਂ। ਮਤਲਬ ਉਹਨੇ ਤੌਹੀਨ ਕੀਤੀ ਅਕਾਲ ਤਖਤ ਦੀ। ਜੇ ਉਹ ਮੰਨ ਜਾਂਦਾ, ਚੁੱਪ ਰਹਿੰਦਾ ਤੇ ਸ਼ਾਇਦ ਉਹ ਮਾਫ ਹੋ ਜਾਂਦਾ, ਕਿਉਂਕਿ ਉਹਨੇ ਤਨਖਾਹ ਪੂਰੀ ਕਰ ਲਈ ਸੀ। ਲੇਕਿਨ ਰੱਬ ਨਹੀਂ ਸੀ ਉਹ ਚਾਹੁੰਦਾ। ਸੋ ਭਰਾਵੋ ਤੇ ਭੈਣੋ, ਜੇ ਰੱਬ ਉਹ ਨਹੀਂ ਸੀ ਚਾਹੁੰਦਾ ਤੇ ਆਪਾਂ ਫਿਰ ਰੱਬ ਦਾ ਕਿਹਾ ਮੰਨੀਏ। ਰੱਬ ਚਾਹੁੰਦਾ ਹੈ ਕਿ ਅਕਾਲੀ ਦਲ ਨੂੰ ਦੁਬਾਰਾ ਸੁਰਜੀਤ ਕੀਤਾ ਜਾਵੇ। ਔਰ ਉਹਦਾ ਢੰਗ ਕੀ ਹੈ? ਉਹਦਾ ਢੰਗ ਹੈ ਕਿ ਤੁਸੀਂ ਭਰਤੀ ਵੱਧ ਕਰੋ। ਜਿੰਨੀ ਵੱਧ ਤੋਂ ਵੱਧ ਸਾਡੀ ਭਰਤੀ ਹੋਏਗੀ, ਉਨਾ ਹੀ ਖਾਤਮਾ ਸੁਖਬੀਰ ਸਿੰਘ ਬਾਦਲ ਔਰ ਉਹਦੇ ਨਾਲ ਦੇ ਸਾਥੀਆਂ ਦਾ ਖਾਤਮਾ ਹੋਏਗਾ ਔਰ ਸਹੀ ਲੀਡਰਸ਼ਿਪ ਅਕਾਲੀ ਦਲ ਨੂੰ ਇੱਕ ਵਾਰੀ ਦੁਬਾਰਾ ਮਿਲ ਜਾਏਗੀ। ਸੋ ਮੈਂ ਬਹੁਤਾ ਆਪਣਾ ਲੈਕਚਰ ਨਾ ਮਾਰਾਂ। ਮੈਂ ਤਾਂ ਅੱਜ ਸਿੰਘ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਦਾ ਜਿਹੜਾ, ਹਰਪ੍ਰੀਤ ਸਿੰਘ ਉਹਨਾਂ ਦਾ ਜਿਹੜਾ ਅੱਜ ਲੈਕਚਰ ਸੀ, ਉਹ ਸੁਣ ਕੇ ਬੜਾ ਪ੍ਰਭਾਵਿਤ ਹੋਇਆ। ਕੋਈ ਗੱਲ ਐਸੀ ਰਹਿ ਨਹੀਂ ਗਈ ਜਿਹੜੀ ਉਹਨਾਂ ਨੇ ਸਪਸ਼ਟ ਨਹੀਂ ਕਰ ਦਿੱਤੀ। ਸੋ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਔਰ ਦੋਨੋਂ ਸਾਡੇ ਮੈਂਬਰ ਸਾਹਿਬਾਨ ਜਿਹੜੇ ਆਏ ਹੋਏ ਨੇ ਇੱਥੇ ਅਕਾਲ ਤਖਤ ਦੇ ਹੁਕਮ ਦੇ ਮੁਤਾਬਕ, ਸਾਹਿਬ ਪ੍ਰੇਮ ਸਿੰਘ ਚੰਦੂਮਾਜਰਾ ਜੀ ਤੇ ਹੋਰ ਜਿਹੜੇ ਪ੍ਰਬੰਧਕ ਨੇ। ਮੈਂ ਮੁਬਾਰਕਬਾਦ ਵੀ ਦੇਣਾ ਚਾਹੁੰਦਾ ਸਰਦਾਰ ਬਰਾੜ ਨੂੰ, ਜਿਨ੍ਹਾਂ ਨੇ ਮਿਸ਼ਨ ਸਤਲੁਜ ਸ਼ੁਰੂ ਕੀਤੀ, ਔਰ ਉਹਨਾਂ ਦੇ ਸਾਥੀਆਂ ਨੂੰ, ਔਰ ਉਹਨਾਂ ਨੇ ਸਿਆਣਪ ਨਾਲ ਇਲਾਕੇ ਦੇ ਜਿਹੜੇ ਬੰਦੇ ਗਿਆਰਾਂ ਕਮੇਟੀ ਦੇ ਮੈਂਬਰ ਬਣਾ ਕੇ ਉਹ ਇਸ ਪ੍ਰੋਗਰਾਮ ਦੇ ਨਾਲ ਉਹਨਾਂ ਨੇ ਸ਼ਰੀਕ ਕੀਤੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।